ਜਿਸ ਦੇਸ਼ ਤੇ ਕਦੇ, ਜਿਸ ਖਿੱਤੇ ਤੇ ਕਿਤੇ ਸਾਨੂੰ ਮਾਣ ਹੋਵੇ ਕਿ ਇਹ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈ, ਉੱਥੇ ਸਾਡੀ ਚੁਣੀ ਹੋਈ ਸਰਕਾਰ ਸਾਡੇ ਤੇ ਟੈਂਕਾਂ ਨਾਲ ਹਮਲਾ ਕਰੇਗੀ, ਸਾਡੇ ਤੇ ਤੋਪਾਂ ਨਾਲ ਹਮਲਾ ਕਰੇਗੀ। ਇੱਥੇ ਹੀ ਬਸ ਨਹੀਂ, ਬਖਤਰਬੰਦ ਗੱਡੀਆਂ ਵੀ ਲੈ ਕੇ ਆਏਗੀ। ਇੱਥੇ ਹੀ ਬਸ ਨਹੀਂ, ਪੈਰਾਸ਼ੂਟਾਂ ਰਾਹੀਂ ਵਿਸ਼ੇਸ਼ ਟ੍ਰੇਨਿੰਗ ਵਾਲੇ ਕਮਾਂਡੋ ਵੀ ਉਤਾਰੇਗੀ ਸਾਡੀ ਪਰਿਕਰਮਾ ਵਿੱਚ। ਇੱਥੇ ਹੀ ਬਸ ਨਹੀਂ, ਉਹ ਹੈਲੀਕਾਪਟਰਾਂ ਰਾਹੀਂ ਵੀ ਹਮਲਾ ਕਰਨ ਦਾ ਯਤਨ ਕਰੇਗੀ। ਇਹ ਅਣਮਨੁੱਖੀ ਵਤੀਰਾ ਮੌਕੇ ਦੀ ਭਾਰਤ ਸਰਕਾਰ ਵੱਲੋਂ ਜੂਨ ਉੱਨੀ ਸੌ ਚੁਰਾਸੀ ਵਿੱਚ ਕੀਤਾ ਗਿਆ। ਇੱਕ ਬੰਨੇ ਸਰਕਾਰ ਮੌਕੇ ਦੀ ਪ੍ਰਧਾਨ ਮੰਤਰੀ ਰੇਡੀਓ ਤੋਂ ਸੰਬੋਧਨ ਹੋ ਰਹੀ ਹੈ, ਹਮ ਸ਼ਾਂਤੀ ਚਾਹਤੇ ਹੈ, ਅਸੀਂ ਸ਼ਾਂਤੀ ਨਾਲ ਰਹੀਏ, ਸਾਰੇ ਭਾਈਚਾਰਕ ਸਾਂਝ ਨੂੰ ਕਾਇਮ ਰੱਖੀਏ, ਤੇ ਦੂਜੇ ਬੰਨੇ ਦੇਹਰਾਦੂਨ ਦੀਆਂ ਪਹਾੜੀਆਂ ਵਿੱਚ ਡੰਮੀ ਮਾਡਲ ਬਣਾਇਆ ਜਾਂਦਾ ਸ੍ਰੀ ਦਰਬਾਰ ਸਾਹਿਬ ਦਾ, ਔਰ ਫੌਜਾਂ ਨੂੰ ਵਿਸ਼ੇਸ਼ ਟ੍ਰੇਨਿੰਗ ਦਿੱਤੀ ਜਾਂਦੀ ਹੈ ਕਿ ਕਿਵੇਂ ਚਫੇਰਿਓਂ ਹਮਲਾ ਕਰਕੇ ਸਿੱਖਾਂ ਦੇ ਇਸ ਮੁਕੱਦਸ ਸਥਾਨ ਦੇ ਉੱਤੇ ਐਸੀ ਸੱਟ ਮਾਰਨੀ ਹੈ, ਮਨੋਬਲ ਢਾਹ ਢੇਰੀ ਕਰ ਦੇਣਾ, ਸਿੱਖਾਂ ਦਾ ਸਿਧਾਂਤ ਢਾਹ ਢੇਰੀ ਕਰਨ ਦਾ ਯਤਨ ਕਰਨਾ ਹੈ ਕਿ ਸਦੀਆਂ ਤੱਕ ਇਹ ਸਿਰ ਆਪਣਾ ਸਿਰ ਚੁੱਕਣ ਦੀ ਜੁਰਅਤ ਨਾ ਕਰੇ ਇਹ ਕੌਮ। ਐਸੀ ਪਲੈਨਿੰਗ ਕੀਤੀ ਜਾ ਰਹੀ ਹੈ। ਇਹ ਤੋਂ ਵੱਡਾ ਅਕਿਰਤ ਘਣ ਵਾਲਾ ਸਮਾਂ ਸ਼ਾਇਦ ਇਤਿਹਾਸ ਵਿੱਚ ਅਸੀਂ ਕਦੇ ਨਹੀਂ ਵੇਖਿਆ। ਇੱਥੇ ਹੀ ਬਸ ਨਹੀਂ ਸਾਧ ਸੰਗਤ ਜੀ, ਇਜ਼ਰਾਈਲ ਦੀ ਇੱਕ ਬਹੁਤ ਵੱਡੀ ਕੰਪਨੀ ਹੈ, ਕਿਉਂਕਿ ਸਮੇਂ-ਸਮੇਂ ਦੇ ਨਾਲ ਜਿਵੇਂ-ਜਿਵੇਂ ਇਤਿਹਾਸ ਸਾਹਮਣੇ ਆਉਂਦਾ ਹੈ, ਇਜ਼ਰਾਈਲ ਦੀ ਬਹੁਤ ਵੱਡੀ ਕੰਪਨੀ ਜਿਹੜੀ ਦੁਨੀਆ ਭਰ ਦੇ ਵਿੱਚ ਇਸ ਤਰ੍ਹਾਂ ਦੇ ਮਿਲਟਰੀ ਆਪਰੇਸ਼ਨਸ ਕਰਨ ਦੀ ਮਾਹਿਰ ਮੰਨੀ ਜਾਂਦੀ ਹੈ, ਉਹਦੇ ਤੋਂ ਸੇਵਾਵਾਂ ਲੈ ਕੇ ਵਿਸ਼ੇਸ਼ ਕਮਾਂਡੋਆਂ ਨੂੰ ਤਿਆਰ ਕੀਤਾ ਗਿਆ। ਔਰ ਫੜ੍ਹਾਂ ਮਾਰਦੇ ਸਨ ਭਾਰਤੀ ਫੌਜ ਦੇ ਜਰਨੈਲ, ਕਹਿਣ ਲੱਗੇ ਕੋਈ ਲੋੜ ਨਹੀਂ ਪੈਣੀ ਟੈਂਕਾਂ ਦੀ, ਕੋਈ ਲੋੜ ਨਹੀਂ ਪੈਣੀ ਕਮਾਂਡੋਆਂ ਦੀ, ਕੋਈ ਲੋੜ ਨਹੀਂ ਪੈਣੀ ਤੋਪਾਂ ਦੀ, ਕਿਉਂਕਿ ਅੰਦਰ ਤਾਂ ਮੁੱਠੀ ਭਰ ਸਿੰਘ ਨੇ ਤੇ ਦੇਸੀ ਹਥਿਆਰਾਂ ਵਾਲੇ ਬੰਦੇ, ਚੋਲੇ ਪਾਏ ਹੋਏ, ਨੰਗੇ ਪੈਰ, ਕੋਈ ਉਹਨਾਂ ਦੇ ਮੋਰਚੇ ਨਹੀਂ, ਕੋਈ ਉਹਨਾਂ ਦੀ ਮਿਲਟਰੀ ਟ੍ਰੇਨਿੰਗ ਨਹੀਂ। ਉਹ ਤਾਂ ਜਦੋਂ ਅਸੀਂ ਗੋਲੀਆਂ ਵੱਡੇ ਹਥਿਆਰਾਂ ਦੀਆਂ ਚਲਾਈਆਂ, ਉਹਨਾਂ ਤੇ ਹੱਥ ਖੜੇ ਕਰਕੇ ਪਹਿਲੇ ਦਸਾਂ ਮਿੰਟਾਂ 'ਚ ਬਾਹਰ ਆ ਜਾਣਾ। ਰਹੀ ਗੱਲ ਸੰਤ ਬਾਬਾ ਜਰਨੈਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੀ, ਉਹਨਾਂ ਨੂੰ ਜਿੰਦਾ ਫੜ ਕੇ ਅਸੀਂ ਇੰਦਰਾ ਗਾਂਧੀ ਦੇ ਅੱਗੇ ਬਾਰਾਂ ਘੰਟਿਆਂ ਦੇ ਵਿੱਚ ਵਿੱਚ ਪੇਸ਼ ਕਰ ਦੇਣਾ। ਐਸੀ ਕਮਿਟਮੈਂਟ ਕਰਕੇ ਆਏ ਸਨ ਜਰਨੈਲ ਸੂਰਮੇ। ਜਦੋਂ ਹਮਲਾ ਹੋਇਆ ਇੱਕ ਤਰੀਕ ਨੂੰ, ਪੰਜਾਬ ਨੂੰ ਪੂਰੇ ਭਾਰਤ ਨਾਲੋਂ ਕੱਟ ਦਿੱਤਾ ਗਿਆ। ਹਜ਼ਾਰਾਂ ਦੀ ਗਿਣਤੀ ਵਿੱਚ ਵੱਖ-ਵੱਖ ਪਲਟਨਾਂ ਫੌਜ ਦੀਆਂ, ਸੀ ਆਰ ਪੀ ਕਮਾਂਡੋ ਵਿਸ਼ੇਸ਼ ਟ੍ਰੇਨਿੰਗ ਵਾਲੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਲਿਆਂਦੇ ਗਏ। ਬਿਜਲੀ ਪਾਣੀ ਬੰਦ ਕਰ ਦਿੱਤਾ ਗਿਆ ਔਰ ਇੱਕ ਜੂਨ ਨੂੰ ਗੋਲੀ ਸਿੱਧੀ ਸ੍ਰੀ ਦਰਬਾਰ ਸਾਹਿਬ ਦੇ ਹਦੂਦ ਦੇ ਉੱਪਰ ਚਲਾਈ ਗਈ ਚਾਰ ਚਫੇਰਿਓ। ਪਰ ਅੱਗੇ ਸਾਧ ਸੰਗਤ ਜੀ, ਅਸੀਂ ਪੜ੍ਹਿਆ ਸੁਣਿਆ ਇਤਿਹਾਸ ਦੇ ਵਿੱਚ ਕਿ ਸਰਦਾਰ ਹਰੀ ਸਿੰਘ ਨਲੂਆ, ਮਹਾਰਾਜਾ ਰਣਜੀਤ ਸਿੰਘ ਦਾ ਉਹ ਜਰਨੈਲ ਜਿਹੜਾ ਜਿੰਨਾ ਚਿਰ ਜਿਉਂਦਾ ਰਿਹਾ ਜਮਰੌਦ ਦੇ ਕਿਲੇ ਤੋਂ ਅੱਗੇ ਅਫਗਾਨਾਂ ਨੂੰ ਫੜਕਣ ਨਹੀਂ ਦਿੱਤਾ, ਤੇ ਸਭ ਤੋਂ ਸੈਂਸਿਟਿਵ ਬਾਰਡਰ ਸਿੱਖ ਰਾਜ ਦਾ ਜਮਰੌਦ ਦਾ, ਜਿੱਥੇ ਅਫਗਾਨ ਕਿਸੇ ਸ਼ਾਸਕ ਨੂੰ ਟਿਕਣ ਨਹੀਂ ਸੀ ਦਿੰਦੇ, ਉੱਥੇ ਮਹਾਰਾਜਾ ਰਣਜੀਤ ਸਿੰਘ ਨੇ ਚੁਣ ਕੇ ਆਪਣਾ ਜਰਨੈਲ ਹਰੀ ਸਿੰਘ ਨਲੂਏ ਦੀ ਪੋਸਟ ਬਣਾਈ ਸੀ। ਔਰ ਜਿੰਨਾ ਚਿਰ ਸਰਦਾਰ ਹਰੀ ਸਿੰਘ ਨਲੂਆ, ਅੱਜ ਅਸੀਂ ਟੌਪ ਦੇ ਜਰਨਲਾਂ ਦੀ ਜੇ ਗੱਲ ਕਰ ਲਈਏ ਤਾਂ ਸਭ ਤੋਂ ਪਹਿਲੇ ਨੰਬਰ ਤੇ ਸਰਦਾਰ ਹਰੀ ਸਿੰਘ ਨਲੂਏ ਦਾ ਨਾਮ ਆਉਂਦਾ ਹੈ, ਕਿਉਂਕਿ ਅਫਗਾਨਾਂ ਨੂੰ ਅਮਰੀਕਾ ਵੀ ਦਬਾ ਨਹੀਂ ਸਕਿਆ। ਇਹ ਪਤਾ ਨਹੀਂ ਸੀ ਭਾਰਤੀ ਫੌਜ ਨੂੰ ਕਿ ਅੱਗੇ ਆਧੁਨਿਕ ਕਾਲ ਦਾ ਹਰੀ ਸਿੰਘ ਨਲੂਆ ਬੈਠਾ ਜਨਰਲ ਸ਼ਬੇਗ ਸਿੰਘ ਦੇ ਰੂਪ ਵਿੱਚ। ਸਾਧ ਸੰਗਤ ਜੀ, ਜਦੋਂ ਅੰਦਰਲੀਆਂ ਪਰਤਾਂ ਦੀ ਗੱਲ ਕਰੀਏ ਨਾ, ਇਤਿਹਾਸ ਬੜਾ ਲੰਬਾ, ਮੈਂ ਬਹੁਤ ਕੋਸ਼ਿਸ਼ ਕਰਕੇ ਸ਼ਾਰਟ ਕਰਕੇ ਸੁਣਾਉਣ ਦਾ ਯਤਨ ਕਰੂੰਗੀ, ਕਿਉਂਕਿ ਸਾਰੀਆਂ ਸਤਿਕਾਰ ਸ਼ਖਸੀਅਤਾਂ ਨੇ ਸਮਾਂ ਵੀ ਲੈਣਾ ਹੈ। ਜਦੋਂ ਉਹ ਸਮਾਂ ਉਹ ਰੀਲ ਅੱਖਾਂ ਅੱਗੇ ਘੁੰਮਦੀ ਹੈ ਤਾਂ ਇਸ ਤਰ੍ਹਾਂ ਲੱਗਦਾ ਹੈ ਕਿ ਗੁਰੂ ਪਾਤਸ਼ਾਹ ਨੇ ਚਮਕੌਰ ਦੀ ਗੜ੍ਹੀ ਵਾਲਾ ਇਤਿਹਾਸ ਅੱਜ ਦੇ ਸਿੱਖਾਂ ਨੂੰ ਦਿਖਾਉਣਾ ਸੀ, ਦੁਹਰਾਉਣਾ ਸੀ ਔਰ ਸਾਬਤ ਕਰਨਾ ਸੀ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ, ਖਾਲਸਾ ਜੀ ਉਹੀ ਅੰਮ੍ਰਿਤ ਹੈ ਜਿਹੜਾ ਭਾਈ ਬਚਿੱਤਰ ਸਿੰਘ ਸਾਹਿਬ ਨੇ ਛਕਿਆ ਸੀ, ਉਹੀ ਖੰਡੇ ਬਾਟੇ ਦਾ ਅੰਮ੍ਰਿਤ ਹੈ ਜਿਹੜਾ ਚਾਰ ਸਾਹਿਬਜ਼ਾਦਿਆਂ ਨੇ ਛਕਿਆ ਸੀ, ਉਹੀ ਖੰਡੇ ਬਾਟੇ ਦਾ ਅੰਮ੍ਰਿਤ ਹੈ ਜਿਹੜਾ ਉਹਨਾਂ ਚਾਲੀ ਸਿੰਘਾਂ ਨੇ ਛਕਿਆ ਸੀ ਜਿਨ੍ਹਾਂ ਨੇ ਚਮਕੌਰ ਦੀ ਗੜ੍ਹੀ ਵਿੱਚ ਦਸ ਲੱਖ ਦੀ ਫੌਜ ਨੂੰ ਭਾਜੜ ਪਾ ਦਿੱਤੀ। ਤਾਂ ਗੁਰੂ ਕਲਗੀਧਰ ਪਾਤਸ਼ਾਹ ਦੇ ਥਾਪੜਾ ਲਏ ਉਹਨਾਂ ਸ਼ਹੀਦਾਂ ਸੂਰਬੀਰ ਯੋਧਿਆਂ ਨੇ ਬਚਨ ਕੇ ਬਲੀ। ਜਦੋਂ ਹਮਲਾ ਹੋਇਆ ਤਾਂ ਜਨਰਲ ਸ਼ਬੇਗ ਸਿੰਘ ਦੀ ਹਦਾਇਤ ਸੀ ਸਿੰਘਾਂ ਨੂੰ ਕਿ ਮੇਰੇ ਜਿੰਨਾ ਚਿਰ ਫੌਜ ਦਰਬਾਰ ਸਾਹਿਬ ਦੀ ਹਦੂਦ ਦੇ ਅੰਦਰ ਪੈਰ ਨਹੀਂ ਰੱਖਦੀ, ਓਨਾ ਚਿਰ ਕਿਸੇ ਸਿੰਘ ਨੇ ਕਿਸੇ ਗੋਲੀ ਦਾ, ਕਿਸੇ ਹਥਿਆਰ ਦਾ ਜਵਾਬ ਨਹੀਂ ਦੇਣਾ। ਦੋ ਕਾਰਨ ਸਨ। ਇੱਕ ਤਾਂ ਇਹ ਕਿ ਸਿੰਘਾਂ ਕੋਲੇ ਹਥਿਆਰ ਹੀ ਬਹੁਤ ਘੱਟ ਸਨ।
ਗੋਲੀਆਂ ਬਹੁਤ ਥੋੜੀਆਂ ਸਨ ਤੇ ਜਨਰਲ ਸ਼ਬੇਗ ਸਿੰਘ ਨਹੀਂ ਸੀ ਚਾਹੁੰਦੇ ਕਿ ਗੋਲੀਆਂ ਅਜਾਈਂ ਜਾਣ। ਦੂਸਰਾ ਮੰਤਵ, ਕਿਉਂਕਿ ਉਹ ਇੱਕ ਬੜੇ ਐਕਸਪੀਰੀਅੰਸਡ ਜਨਰਲ ਸੀ, ਉਹਨਾਂ ਨੇ ਹਿੰਦ ਪਾਕਿਸਤਾਨ ਦੀਆਂ ਜੰਗਾਂ ਲੜੀਆਂ ਸਨ, ਉਹਨਾਂ ਨੂੰ ਪਤਾ ਸੀ ਕਿ ਜੇ ਅੱਗੋਂ ਜਵਾਬੀ ਕਾਰਵਾਈ ਪਹਿਲੇ ਹੱਲੇ ਸਿੰਘਾਂ ਨੇ ਕਰ ਦਿੱਤੀ ਤਾਂ ਫੌਜ ਨੂੰ ਪਤਾ ਲੱਗ ਜਾਣਾ ਹੈ ਕਿ ਅੰਦਰ ਕਿੱਥੇ-ਕਿੱਥੇ ਮੋਰਚੇ ਨੇ ਤੇ ਕਿਹੜੀ ਕਿਸਮ ਦੇ ਹਥਿਆਰ ਸਿੰਘਾਂ ਕੋਲ ਨੇ। ਤੇ ਸਿੰਘਾਂ ਸੂਰਮਿਆਂ ਨੇ ਵੀ ਉਹਨਾਂ ਦੇ ਹੁਕਮ ਦੀ ਇਨ ਬਿਨ ਪਾਲਣਾ ਕੀਤੀ। ਪਹਿਲੀ ਤਰੀਕ ਨੂੰ ਭਾਈ ਮਹਿੰਗਾ ਸਿੰਘ ਬੱਬਰ ਸ਼ਹੀਦ ਹੋਏ, ਦੋ ਦਮਦਮੀ ਟਕਸਾਲ ਦੇ ਸਿੰਘ ਵੀ ਸ਼ਹੀਦ ਹੋਏ, ਪਰ ਕਿਸੇ ਸਿੰਘ ਨੇ ਸੀ ਆਰ ਪੀ ਦੀ ਕਮਾਂਡੋਆਂ ਦੀ ਗੋਲੀ ਦਾ ਮੋੜਵਾਂ ਜਵਾਬ ਨਹੀਂ ਦਿੱਤਾ। ਦੋ ਤਰੀਕ ਨੂੰ ਕਰਫਿਊ ਵਿੱਚ ਢਿੱਲ ਦਿੱਤੀ ਗਈ। ਜਿੰਨੀ ਸੰਗਤ ਬਾਹਰ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸ਼ਹਾਦਤ ਲਈ ਨਤਮਸਤਕ ਹੋਣ ਲਈ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚੀ ਸੀ, ਸਾਰਿਆਂ ਨੂੰ ਅੰਦਰ ਆਉਣ ਦਿੱਤਾ ਗਿਆ, ਰੋਕਿਆ ਨਹੀਂ ਗਿਆ ਆਰਮੀ ਵੱਲੋਂ ਕਿ ਭਾਈ ਤੁਸੀਂ ਅੰਦਰ ਜਾ ਰਹੇ ਹੋ, ਅੰਦਰ ਨਾ ਜਾਓ ਕਿਉਂਕਿ ਇੱਥੇ ਐਕਸ਼ਨ ਹੋਣ ਵਾਲਾ ਹੈ। ਇੱਥੋਂ ਸਾਨੂੰ ਭਾਰਤੀ ਹਕੂਮਤ ਦੀ ਨੀਅਤ ਦਾ ਵੀ ਪਤਾ ਲੱਗਦਾ। ਸਾਧ ਸੰਗਤ ਜੀ, ਕਸੂਰਵਾਰ ਕੋਈ ਹੋਊ ਮੰਨ ਲਈਏ ਜੇ ਇੱਕ ਵਾਰੀ ਆਪਾਂ, ਪਰ ਗੁਰੂ ਅਰਜਨ ਪਾਤਸ਼ਾਹ ਨੂੰ ਨਤਮਸਤਕ ਹੋਣ ਵਾਲ ਉਸ ਭੋਲੀ ਭਾਲੀ ਸੰਗਤ ਦਾ ਕੀ ਕਸੂਰ ਸੀ? ਉਹ ਛੋਟੇ ਬੱਚਿਆਂ ਦਾ ਕੀ ਕਸੂਰ ਸੀ ਦੁੱਧ ਚੁੰਘਦਿਆਂ ਦਾ, ਜਿਨ੍ਹਾਂ ਨੂੰ ਬਾਹਾਂ ਤੋਂ ਫੜ ਫੜ ਕੇ ਮੁਗਲਾਂ ਵਾਂਗੂ ਗੋਲੀਆਂ ਮਾਰੀਆਂ ਗਈਆਂ ਪਰਕਰਮਾਂ ਦੇ ਵਿੱਚ। ਇੱਕ ਜੂਨ ਲੰਘੀ, ਦੋ ਜੂਨ ਲੰਘੀ। ਦੋ ਜੂਨ ਨੂੰ ਜਦੋਂ ਅਸੀਂ ਆਖਰੀ ਵਾਰ ਆਪਣੇ ਪਿਤਾ ਜੀ ਨੇ ਸਾਨੂੰ ਲੰਗਰ ਦੇ ਲਾਗੇ, ਬੁੰਗੇ ਦੇ ਲਾਗੇ ਸਾਡਾ ਕਮਰਾ ਸੀ ਖੱਬੇ ਹੱਥ, ਆਖਰੀ ਮਿਲਣੀ ਜਦੋਂ ਸਾਡੇ ਪਰਿਵਾਰ ਦੀ ਹੋਈ ਤੇ ਮੇਰੇ ਮਾਤਾ ਜੀ ਨੂੰ ਬਹੁਤ ਸਾਰੀਆਂ ਉਹਨਾਂ ਨੇ ਗੱਲਾਂ ਕੀਤੀਆਂ, ਜੇ ਅਸੀਂ ਡਿਟੇਲ ਵਿੱਚ ਜਾਵਾਂਗੇ ਬੜਾ ਸਮਾਂ ਲੱਗਣਾ। ਜਿੱਥੇ ਹੋਰ ਪਰਿਵਾਰਕ ਜ਼ਿੰਮੇਵਾਰੀਆਂ ਦਸੀਆਂ, ਮੇਰੇ ਮਾਤਾ ਜੀ ਨੂੰ ਕਹਿਣ ਲੱਗਿਆ ਮੇਰੀਆਂ ਬੇਟੀਆਂ ਨੂੰ ਪੜ੍ਹਾਉਣਾ ਜ਼ਰੂਰ ਹੈ। ਮੇਰੇ ਮਾਤਾ ਜੀ ਕਹਿਣ ਲੱਗੇ ਜੀ ਸੱਤ ਵਚਨ। ਕਹਿਣ ਲੱਗੇ ਇਹ ਨਹੀਂ ਸਮਝਣਾ ਕਿ ਇਹ ਬੇਟੀਆਂ ਨੇ ਤੇ ਇਹਨਾਂ ਨੂੰ ਬਾਰਾਂ ਕਰਾ ਦਈਏ, ਗ੍ਰੈਜੂਏਸ਼ਨ ਕਰਾ ਦਈਏ ਤੇ ਹਟਾ ਲਈਏ। ਜਿੰਨੀ ਉੱਚੀ ਤੋਂ ਉੱਚੀ ਇਹ ਵਿੱਦਿਆ ਪ੍ਰਾਪਤ ਕਰਨੀਆਂ ਚਾਹਣ, ਤੁਸੀਂ ਇਹਨਾਂ ਨੂੰ ਓਨੀ ਉੱਚੀ ਤੋਂ ਉੱਚੀ ਡਿਗਰੀ ਪ੍ਰਾਪਤ ਕਰਾਉਣੀ ਹੈ। ਮੇਰੇ ਮਾਤਾ ਜੀ ਕਹਿਣ ਲੱਗੇ ਵੀ ਹੋਰ ਜਦੋਂ ਦੋ ਚਾਰ ਜ਼ਿੰਮੇਵਾਰੀਆਂ ਇਸ ਤਰ੍ਹਾਂ ਦੀਆਂ ਦਿੱਤੀਆਂ ਤੇ ਮੇਰੇ ਮਾਤਾ ਜੀ ਕਹਿਣ ਲੱਗੇ ਵੀ ਤੁਸੀਂ ਕਿੱਥੇ ਜਾਣਾ? ਬੜਾ ਸਪਸ਼ਟ, ਬੜਾ ਕਲੀਅਰ ਜਿਹਾ ਜਵਾਬ, ਕੋਈ ਮੱਥੇ ਤੇ ਸ਼ਿਕਨ ਨਹੀਂ, ਕੋਈ ਕਾਹਲ ਨਹੀਂ, ਕੋਈ ਘਬਰਾਹਟ ਨਹੀਂ। ਕਹਿਣ ਲੱਗੇ ਸਾਡਾ ਸਮਾਂ ਆ ਗਿਆ। ਜਿਹੜੀਆਂ ਰੋਜ਼ ਅਰਦਾਸਾਂ ਕਰਦੇ ਸਨ, ਹੁਣ ਉਹ ਸਮਾਂ ਬਣ ਆਇਆ, ਅਸਾਂ ਨੇ ਸ਼ਹੀਦ ਸ਼ਹਾਦਤ ਪ੍ਰਾਪਤ ਕਰਨੀ, ਅਸੀਂ ਸ਼ਹੀਦ ਹੋਣਾ। ਇੱਕ ਪਲ ਵਾਸਤੇ ਮੇਰੇ ਮਾਤਾ ਜੀ ਚੁੱਪ ਕਰ ਗਏ। ਫਿਰ ਮੇਰੇ ਪਿਤਾ ਜੀ ਕਹਿਣ ਲੱਗੇ ਤੁਹਾਡੇ ਨਿਤਨੇਮ ਮੇਰੇ ਤੋਂ ਜ਼ਿਆਦਾ, ਤੁਸੀਂ ਇੱਕ ਕੰਮ ਕਰੋ, ਜਦੋਂ ਤੁਸੀਂ ਨਿਤਨੇਮ ਕਰਨਾ ਹੈ, ਜਦੋਂ ਅਰਦਾਸ ਕਰਨੀ ਨਿਤਨੇਮ ਕਰਕੇ, ਤੁਸੀਂ ਇਹ ਅਰਦਾਸ ਕਰਿਆ ਕਰੋ ਕਿ ਮੈਨੂੰ ਜਦੋਂ ਵੀ ਗੋਲੀ ਲੱਗੇ ਮੇਰੇ ਸੀਨੇ ਵਿੱਚ ਲੱਗੇ, ਕਿਤੇ ਪਿੱਠ ਪਿੱਛੇ ਗੋਲੀ ਖਾ ਕੇ ਸ਼ਹੀਦ ਨਾ ਹੋ ਜਾਵਾਂ। ਤੇ ਮੈਂ ਜਦੋਂ ਵੀ ਡਿੱਗਾਂ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ ਵਿੱਚ, ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਚਰਨਾਂ ਵਿੱਚ ਮੇਰਾ ਸਰੀਰ ਡਿੱਗੇ, ਕਿਤੇ ਗਲੀ ਸੜਕ ਦੇ ਉੱਤੇ ਗੋਲੀ ਲੱਗ ਕੇ ਸ਼ਹੀਦ ਨਾ ਹੋਵਾਂ। ਐਸੀ ਮਨਸ਼ਾ ਸੀ ਉਹਨਾਂ ਦੀ। ਮੇਰੇ ਮਾਤਾ ਜੀ ਹੱਥ ਜੋੜ ਕੇ ਕਹਿਣ ਲੱਗੇ, ਕੋਈ ਪਤਨੀ ਆਪਣੇ ਪਤੀ ਲਈ ਇਸ ਤਰ੍ਹਾਂ ਦੀ ਅਰਦਾਸ ਕਿਵੇਂ ਕਰ ਸਕਦੀ ਹੈ? ਕਹਿਣ ਲੱਗੇ, ਨਹੀਂ ਤੁਸੀਂ ਕਰਨੀ ਹੈ। ਜਦੋਂ ਦੁਬਾਰਾ ਬਚਨ ਕੀਤਾ, ਮੇਰੇ ਮਾਤਾ ਜੀ ਕਹਿੰਦੇ ਸੱਤ ਬਚਨ। ਉਹਨਾਂ ਨੂੰ ਦ੍ਰਿੜ ਨਿਸ਼ਚਾ ਸੀ ਕਿ ਮੇਰੇ ਪਿਤਾ ਸੰਤ ਕਰਤਾਰ ਸਿੰਘ ਖਾਲਸਾ ਨੇ ਜਿਹੜੀ ਚਮਕੌਰ ਦੀ ਗੜ੍ਹੀ ਵੱਲ ਮੁਖ ਕਰਕੇ ਕਲਗੀਆਂ ਵਾਲੇ ਪਾਤਸ਼ਾਹ ਤੋਂ ਦਾਤ ਮੰਗੀ ਹੈ ਸ਼ਹਾਦਤ ਦੀ, ਉਹ ਅਟੱਲ ਪੂਰੀ ਹੋਣੀ ਹੈ। ਇਸ ਕਰਕੇ ਉਹਨਾਂ ਦਾ ਕਮਰ ਕੱਸਾ ਸੀ, ਉਹਨਾਂ ਦੀ ਤਿਆਰੀ ਸੀ ਸ਼ਹਾਦਤ ਲਈ। ਉਸ ਦਿਨ ਤੋਂ ਬਾਅਦ ਅਸੀਂ ਪਰਿਵਾਰ ਵਿਛੜ ਗਿਆ, ਇਹ ਇੱਕ ਵੱਖਰਾ ਵਿਸ਼ਾ ਹੈ। ਤਿੰਨ ਤਰੀਕ ਨੂੰ ਜਦੋਂ ਹੈਲੀਕਾਪਟਰਾਂ ਰਾਹੀਂ ਪਹਿਲਾ ਮੋਰਚਾ ਮੇਰੇ ਪਿਤਾ ਜੀ ਦਾ ਲੰਗਰ ਹਾਲ ਦੀ ਛੱਤ ਉੱਤੇ ਸੀ। ਹੈਲੀਕਾਪਟਰਾਂ ਨੇ ਜਦੋਂ ਪੈਰਾਸ਼ੂਟਾਂ ਰਾਹੀਂ ਉੱਪਰੋਂ ਕਮਾਂਡੋ ਉਤਾਰਨ ਦਾ ਲੰਗਰ ਦੀ ਛੱਤ ਤੇ ਯਤਨ ਕੀਤਾ ਤਾਂ ਐਲ ਐਮ ਜੀ ਦੇ ਨਾਲ ਵਾਰ ਕੀਤੇ ਮੇਰੇ ਪਿਤਾ ਜੀ ਨੇ, ਸਿੱਧੀ ਨਿਸ਼ਾਨਾ ਲਾ ਕੇ ਹੈਲੀਕਾਪਟਰ ਨੂੰ। ਲਾਗੇ ਕਾਰ ਸੇਵਾ ਵਾਲੇ ਸਿੰਘ ਸਨ, ਹੈਲੀਕਾਪਟਰ ਨੂੰ ਤਾਂ ਫਾਇਰ ਨਹੀਂ ਲੱਗਾ, ਪਰ ਜਿਹੜੀ ਰੱਸੀ ਛੁੱਟ ਕੇ ਉਹਨਾਂ ਨੇ ਕਮਾਂਡੋ ਥੱਲੇ ਤਾਰਨੇ ਸਨ ਉਹ ਕਾਮਯਾਬ ਨਾ ਹੋ ਸਕੇ ਸਿੱਧੀ ਗੋਲੀ ਵੇਖ ਕੇ। ਦੂਜਾ ਹੈਲੀਕਾਪਟਰ ਆਇਆ, ਉਹਨੇ ਵੀ ਜਦੋਂ ਉੱਪਰ ਚੱਕਰ ਲਾ ਕੇ ਹੈਲੀਕਾਪਟਰ ਰਾਹੀਂ ਕਮਾਂਡੋ ਉਤਾਰਨ ਦੀ ਕੋਸ਼ਿਸ਼ ਕੀਤੀ ਗੁਰੂ ਰਾਮਦਾਸ ਲੰਗਰ ਹਾਲ ਦੀ ਛੱਤ ਉੱਤੇ, ਦੁਬਾਰਾ ਫੇਰ ਫਾਇਰ ਕੀਤੇ ਤੇ ਸਿੰਘ ਕਹਿਣ ਲੱਗੇ, ਭਾਈ ਸਾਹਿਬ ਇਹ ਮੋਰਚਾ ਬੜਾ ਸੁਸਾਈਡਲ ਹੈ, ਇਹਨਾਂ ਨੂੰ ਵਿਸ਼ੇਸ਼ ਟ੍ਰੇਨਿੰਗ ਹੁੰਦੀ ਹੈ ਕਮਾਂਡੋ ਵਾਲਿਆਂ ਨੂੰ, ਹੈਲੀਕਾਪਟਰਾਂ ਨੂੰ, ਇਹਨਾਂ ਨੇ ਉਸ ਰੇਂਜ ਤੇ ਹੈਲੀਕਾਪਟਰ ਖੜੇ ਕੀਤੇ ਆ ਬਈ ਉੱਥੋਂ ਤੱਕ ਸਾਡੀ ਗੋਲੀ ਨਾ ਪਹੁੰਚ ਸਕੇ ਤੇ ਸਾਨੂੰ ਇੱਥੋਂ ਮੋਰਚਾ ਚੇਂਜ ਕਰ ਲੈਣਾ ਚਾਹੀਦਾ। ਮੇਰੇ ਪਿਤਾ ਜੀ ਜਿਹੜੇ ਤੁਰ ਫਿਰ ਕੇ ਸਿੰਘਾਂ ਦੀ ਮੋਰਚਿਆਂ ਵਿੱਚ ਹੌਸਲਾ ਅਫਜ਼ਾਈ ਕਰ ਰਹੇ ਸਨ, ਕਿਉਂਕਿ ਤਿੰਨ ਤਰੀਕ ਰਾਤ ਤੋਂ ਚਾਰ ਜੂਨ ਸਵੇਰ ਤੋਂ ਫੌਜ ਨੇ ਅੰਦਰ ਵੜਨ ਦੀ ਕੋਸ਼ਿਸ਼ ਕਰ ਦਿੱਤੀ। ਰਾਤ ਤਿੰਨ ਰਾਤ ਨੂੰ ਜਦੋਂ ਫੌਜ ਅੰਦਰ ਵੜਨੀ ਸ਼ੁਰੂ ਹੋਈ ਤਾਂ ਸਿੰਘਾਂ ਨੇ ਜਿੱਥੇ ਜਿੱਥੇ ਮੋਰਚਿਆਂ ਵਿੱਚ ਸਿੰਘ ਬੈਠੇ ਸੀ, ਇਹ ਕੋਰਾ ਝੂਠ ਹੈ ਸਰਕਾਰ ਦਾ ਕਿ ਇਹਨਾਂ ਕੋਲ ਜੀ ਬਾਹਰਲੇ ਆਟੋਮੈਟਿਕ ਹਥਿਆਰ ਸਨ, ਇਹਨਾਂ ਨੇ ਪੱਕੇ ਮੋਰਚੇ ਬਣਾਏ ਹੋਏ ਸਨ। ਇਹ ਕੋਰਾ ਕਰਾਰਾ ਝੂਠ ਹੈ। ਉੱਥੇ ਮੌਕੇ ਦੇ ਗਵਾਹਾਂ ਤੋਂ ਹਜੇ ਵੀ ਮੌਜੂਦ ਨੇ ਸਾਧ ਸੰਗਤ ਜੀ, ਪਤਾ ਕਰੋ। ਤਿੰਨ ਤਰੀਕ ਰਾਤ ਤੱਕ ਸਿੰਘ ਡਰਿੱਲਾਂ ਦੇ ਨਾਲ ਦੀਵਾਰਾਂ ਦੇ ਵਿੱਚੋਂ ਛੇਕ ਕਰ ਕਰਕੇ ਮੋਰਚੇ ਤਲਾਸ਼ਦੇ ਰਹੇ। ਜਿੱਥੇ ਕਿਸੇ ਸਿੰਘ ਨੂੰ ਲੱਗਦਾ ਸੀ ਮੋਰਚਾ ਬੰਦੀ ਕਰਵਾਈ ਜਨਰਲ ਸ਼ਬੇਗ ਸਿੰਘ ਨੇ ਸੀ, ਪਰ ਤਿੰਨ ਰਾਤ ਨੂੰ ਸਿੰਘ ਜਿੱਥੇ ਕਿਤੇ ਲੋੜ ਸੀ ਇੱਟਾਂ ਦੇ ਨਾਲ ਦੀਵਾਰਾਂ ਕਰਕੇ, ਰੇਤਾ ਦੀਆਂ ਬੋਰੀਆਂ ਰੱਖ ਕੇ ਜਾਂ ਦੀਵਾਰਾਂ ਦੇ ਵਿੱਚ ਛੇਕ ਕਰਕੇ, ਜਿੱਥੇ ਕਿਤੇ ਵੀ ਸਿੰਘਾਂ ਨੂੰ ਲੱਗਦਾ ਸੀਗਾ ਕਿ ਇੱਥੇ ਫੌਜ ਦਾਖਲ ਹੋ ਸਕਦੀ, ਆਪਣੇ ਮੋਰਚੇ ਮੱਲ ਕੇ ਬੈਠੇ ਸਨ। ਇੰਨਾ ਚਾਅ ਸੀ ਉਹਨਾਂ ਨੂੰ ਕਿ ਕਿਹੜਾ ਵੇਲਾ ਹੋਵੇ ਫੌਜ ਆਵੇ ਤੇ ਅਸੀਂ ਜੂਝ ਕੇ ਸ਼ਹਾਦਤਾਂ ਪ੍ਰਾਪਤ ਕਰੀਏ, ਐਸਾ ਜਜ਼ਬਾ ਸੀ। ਇੱਕ ਸਿੰਘ ਉੱਥੇ ਮੇਰੇ ਮਾਤਾ ਜੀ ਦੱਸਦੇ ਪਰਿਕਰਮਾ ਦੇ ਵਿੱਚ, ਉਹ ਚਾਅ ਦੇ ਵਿੱਚ ਸਿੰਘਾਂ ਲਈ ਪਾਣੀ ਦੀ ਸੇਵਾ ਕਰ ਰਿਹਾ ਸੀ। ਭੱਜ ਕੇ ਆਉਂਦਾ ਸੀ, ਦੋ ਬਾਲਟੀਆਂ ਸਰੋਵਰ ਚੋਂ ਭਰਦਾ ਸੀ ਔਰ ਮੋਰਚਿਆਂ ਵਿੱਚ ਜਾ ਜਾ ਕੇ ਇੰਨੀ ਗਰਮੀ, ਅੱਤ ਦੀ ਗਰਮੀ, ਕੋਈ ਛਕਣ ਲਈ ਪ੍ਰਸ਼ਾਦਾ ਨਹੀਂ। ਇੱਕ ਜੂਨ ਤੋਂ ਸਿੰਘ ਡਟੇ ਬੈਠੇ ਨੇ, ਕੋਈ ਪੀਣ ਲਈ ਪਾਣੀ ਨਹੀਂ, ਕੋਈ ਹਵਾ ਨਹੀਂ। ਤਾਂ ਉਹ ਸਿੰਘ ਨੂੰ ਚਾਅ ਸੀ ਕਿ ਮੈਂ ਸਿੰਘਾਂ ਸੂਰਮਿਆਂ ਦੇ ਕੋਲੇ ਜਾ ਜਾ ਕੇ ਉਹਨਾਂ ਨੂੰ ਜਲ ਛਕਾਵਾਂ। ਫਿਰ ਕਿਸੇ ਨੇ ਕਹਿ ਦਿੱਤਾ, ਭਾਈ ਸਿੱਖਾ ਸ਼ਹੀਦ ਹੋ ਜਾਏਗਾ, ਤੇਰੇ ਗੋਲੀ ਵੱਜ ਜੂ, ਤੂੰ ਪਰਕਰਮਾ ਜਦੋਂ ਭੱਜ ਕੇ ਜਾਣਾ ਭੱਜ ਕੇ ਆਉਣਾ। ਕਹਿਣ ਲੱਗਾ, ਮੈਂ ਤੇ ਚਾਹੁੰਨਾ ਜੇ ਭਾਈ ਕਨ੍ਹਈਆ ਵਾਂਗੂ ਜਲ ਛਕਾਉਂਦਾ ਛਕਾਉਂਦਾ ਸਿੰਘਾਂ ਨੂੰ ਕਿਤੇ ਸ਼ਹੀਦ ਹੋ ਜਾਵਾਂ, ਮੇਰੇ ਤੋਂ ਵੱਧ ਕਰਮਾਂ ਵਾਲਾ ਕੌਣ ਹੋਊ। ਸਿੰਘਾਂ ਦੇ ਕਹਿਣ ਤੇ ਉਹ ਹਟਿਆ ਨਹੀਂ, ਉਹਨੇ ਇੱਕ ਤਰੀਕਾ ਲੱਭ ਲਿਆ। ਇੱਕ ਲੋਹੇ ਦੀ ਬਾਲਟੀ ਵਿੱਚ ਅੱਖਾਂ ਦੇ ਬਰਾਬਰ ਛੇਕ ਕਰਕੇ ਸਿਰ ਤੇ ਮੂਧੀ ਮਾਰ ਲਈ। ਔਰ ਸਾਧ ਸੰਗਤ ਜੀ, ਉਸ ਲੋਹੇ ਦੀ ਬਾਲਟੀ ਸਿਰ ਤੇ ਪਾ ਕੇ ਜਲ ਦੀ ਸੇਵਾ ਕਰਦਾ ਰਿਹਾ ਔਰ ਅਖੀਰ ਤੇ ਗੋਲੀਆਂ ਦੇ ਨਾਲ ਪਰਕਰਮਾ ਵਿੱਚ ਸ਼ਹੀਦ ਹੋਇਆ, ਪਰ ਉਹਨੇ ਮੋਰਚਿਆਂ 'ਚ ਬੈਠੇ ਸਿੰਘਾਂ ਨੂੰ ਜਲ ਛਕਾਉਣਾ ਨਹੀਂ ਛੱਡਿਆ। ਐਸੀ ਸੀ ਉਹਨਾਂ ਦੇ ਅੰਦਰ ਚਿਣਗ, ਜਿਵੇਂ ਚਾਅ ਚੜ੍ਹਿਆ ਹੁੰਦਾ ਸ਼ਹਾਦਤ ਦਾ। ਚਾਰ ਜੂਨ ਲੰਘੀ, ਟੈਂਕ ਆਏ, ਤੋਪਾਂ ਦੇ ਨਾਲ ਪਹਿਲਾਂ ਬਾਹਰੋਂ ਗੋਲਾਬਾਰੀ ਕੀਤੀ ਗਈ। ਇੱਕ ਫਲੱਡ ਲਾਈਟ ਸੁੱਟੀ ਜਾਂਦੀ ਸੀ, ਇੰਨੇ ਜ਼ੋਰਦਾਰ ਤਰੀਕੇ ਦੇ ਨਾਲ ਇੰਨਾ ਚਾਨਣ ਹੁੰਦਾ ਸੀ ਉਸ ਫਲੱਡ ਲਾਈਟ ਦੇ ਨਾਲ ਕਿ ਕੀੜੀ ਦੀ ਹਰਕਤ ਵੀ ਦਿਸਦੀ ਸੀ ਫੌਜਾਂ ਨੂੰ ਕਿ ਕੀੜੀ ਕਿੱਥੇ ਤੁਰੀ ਜਾਂਦੀ ਹੈ। ਤੇ ਜਿੱਥੇ ਵੀ ਥੋੜ੍ਹੀ ਜਿਹੀ ਹਰਕਤ ਨਜ਼ਰ ਆਉਂਦੀ, ਉੱਥੇ ਉਹ ਗੋਲਾ ਸੁੱਟਦੇ ਸੀ ਤੋਪ ਦਾ, ਕਿਉਂਕਿ ਜਿਸ ਪਾਸਿਓਂ ਵੀ ਫੌਜ ਨੇ ਪਲਟਨਾਂ ਨੇ ਅੰਦਰ ਵੜਨ ਦੀ ਕੋਸ਼ਿਸ਼ ਕੀਤੀ, ਸਿੰਘਾਂ ਨੇ ਆਪਣੇ ਆਪਣੇ ਮੋਰਚਿਆਂ ਵਿੱਚੋਂ ਐਸੀ ਗੋਲੀ ਚਲਾਈ ਕਿ ਲਾਸ਼ਾਂ ਦੇ ਢੇਰਾਂ ਦੇ ਢੇਰ ਲਾ ਦਿੱਤੇ, ਪਰ ਆਪਣੇ ਜੀਂਦੇ ਜੀ ਫੌਜ ਨੂੰ ਬੂਟਾਂ ਸਮੇਤ ਪਰਕਰਮਾ ਵਿੱਚ ਦਾਖਲ ਨਹੀਂ ਹੋਣ ਦਿੱਤਾ। ਸ਼ਹਾਦਤਾਂ ਤੋਂ ਬਾਅਦ 'ਚ ਤਾਂ ਦਾਖਲ ਹੋ ਗਈ ਫੌਜ, ਪਰ ਜਿੰਨਾ ਚਿਰ ਸਿੰਘਾਂ ਦੇ ਵਿੱਚ ਇੱਕ ਇੱਕ ਸਵਾਸ ਵੀ ਬਾਕੀ ਰਿਹਾ, ਉਹਨਾਂ ਨੇ ਇੱਕ ਵੀ ਸਿੰਘ ਨੇ, ਸਾਧ ਸੰਗਤ ਜੀ ਜਦੋਂ ਇਤਿਹਾਸ ਲਿਖਿਆ ਜਾਊਗਾ ਬਾਤਾਂ ਪੈਣਗੀਆਂ ਸੂਰਮਿਆਂ ਦੀਆਂ, ਇੱਕ ਵੀ ਸਿੰਘ ਨੇ ਭੁੱਖ, ਪਿਆਸ, ਗਰਮੀ ਤੇ ਹਥਿਆਰਾਂ ਦੀ ਘਾਟ ਹੋਣ ਦੇ ਬਾਵਜੂਦ ਵੀ ਨਾ ਹੱਥ ਖੜੇ ਕੀਤੇ, ਤੇ ਨਾ ਭੱਜ ਕੇ ਕੋਈ ਬਾਹਰ ਨਿਕਲਿਆ। ਹੈ ਕੋਈ ਐਸੀ ਕੌਮ ਦੁਨੀਆ ਤੇ ਜਿਹੜੀ ਇਹਨਾਂ ਸੂਰਬੀਰਾਂ ਦੀ ਬਰਾਬਰੀ ਕਰ ਲੂ? ਨਹੀਂ ਕਰ ਸਕਦੀ। ਪਰ ਸਾਧ ਸੰਗਤ ਜੀ, ਕੌਮਾਂ ਕਦੇ ਘੱਲੂਘਾਰਿਆਂ ਨਾਲ ਖਤਮ ਨਹੀਂ ਹੁੰਦੀਆਂ। ਕੌਮਾਂ ਉਦੋਂ ਖਤਮ ਹੁੰਦੀਆਂ ਨੇ ਜਦੋਂ ਘੱਲੂਘਾਰਿਆਂ ਨੂੰ ਭੁੱਲ ਜਾਂਦੀਆਂ ਨੇ। ਅੱਜ ਸਾਨੂੰ ਲੋੜ ਹੈ ਇਹ ਮਹਿਸੂਸ ਕਰਨ ਦੀ। ਸੰਤ ਬਾਬਾ ਕਰਤਾਰ ਸਿੰਘ ਜੀ ਕਿਹਾ ਕਰਦੇ ਸਨ, ਮੈਂ ਉਸ ਸਿੱਖ ਨੂੰ ਸਿੱਖ ਨਹੀਂ ਮੰਨਦਾ, ਕੌਮ ਤੇ ਭੀੜ ਪਈ ਹੋਵੇ ਤੇ ਸਿੱਖ ਅੰਦਰ ਵੜ ਕੇ ਚੁੱਪ ਕਰਕੇ ਬਹਿ ਜੇ, ਮੈਂ ਉਸ ਸਿੱਖ ਨੂੰ ਸਿੱਖ ਨਹੀਂ ਮੰਨਦਾ। ਸਾਧ ਸੰਗਤ ਜੀ, ਸਾਨੂੰ ਅੱਜ ਲੋੜ ਹੈ ਉਹਨਾਂ ਨਿਸ਼ਾਨਿਆਂ ਤੋਂ ਜਾਣੂ ਹੋਣ ਦੀ। ਉਹਨਾਂ ਨੇ ਕੋਈ ਇਸ ਵਾਸਤੇ ਸ਼ਹਾਦਤਾਂ ਨਹੀਂ ਸੀ ਪਾਈਆਂ ਕਿ ਅਸੀਂ ਐਮ ਐਲ ਏ ਬਣ ਜਾਈਏ, ਅਸੀਂ ਕੋਈ ਐਮ ਪੀ ਬਣ ਜਾਈਏ। ਕੌਮ ਨੇ, ਸਾਰੀ ਦੁਨੀਆ ਦੇ ਵਿੱਚ ਸਿੱਖ ਕੌਮ ਨੇ ਸਿਰ ਉੱਚਾ ਕਰਕੇ ਕਿਵੇਂ ਜਿਉਣਾ ਤੇ ਕਿਵੇਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾਡੇ ਤੇ ਮਾਣ ਹੋਣਾ, ਇਸ ਵਾਸਤੇ ਉਹਨਾਂ ਨੇ ਸਿੱਖ ਸੰਘਰਸ਼ ਦੇ ਵਿੱਚ ਅੱਗੇ ਹੋ ਕੇ ਜੂਝ ਕੇ ਗੁਰੂ ਪਾਤਸ਼ਾਹ ਦੇ ਪਵਿੱਤਰ ਪਰਕਰਮਾ ਦੇ ਵਿੱਚ ਆਪਣੀਆਂ ਸ਼ਹਾਦਤਾਂ ਪਾਈਆਂ। ਔਰ ਜਦੋਂ ਸਮਾਂ ਬਣ ਆਇਆ, ਜਨਰਲ ਸ਼ਬੇਗ ਸਿੰਘ ਜੀ ਪਹਿਲਾਂ ਸ਼ਹੀਦ ਹੋ ਗਏ, ਗੋਲੀ ਲੱਗ ਗਈ। ਸਿੰਘਾਂ ਦੇ ਮੋਰਚਿਆਂ ਵਿੱਚ ਜਾ ਜਾ ਕੇ ਹੌਸਲਾ ਅਫਜ਼ਾਈ ਕਰ ਰਹੇ ਸਨ। ਗੋਲੀਆਂ ਲੱਗੀਆਂ ਜਨਰਲ ਸਾਹਿਬ ਨੂੰ, ਸਿੰਘ ਚੁੱਕ ਕੇ ਭੋਰੇ ਵਿੱਚ ਲੈ ਆਏ ਅਕਾਲ ਤਖਤ ਸਾਹਿਬ ਦੇ ਥੱਲੇ। ਸੰਤਾਂ ਦੇ ਕੋਲੇ ਆ ਕੇ ਸੰਤਾਂ ਨੇ ਗੋਦੀ ਵਿੱਚ ਲਟਾਇਆ, ਕਹਿਣ ਲੱਗੇ, ਜਨਰਲ ਸਾਹਿਬ ਬੜੀ ਕਾਹਲੀ ਪੈ ਗਈ ਤੁਹਾਨੂੰ। ਕਹਿਣ ਲੱਗੇ, ਮਹਾਂਪੁਰਸ਼ੋ, ਸਾਰੀ ਉਮਰ ਦੇ ਵਿੱਚ ਵਿਅਕਤੀ ਦੀ, ਕਿਸੇ ਮਨੁੱਖ ਦੀ ਇੱਕੋ ਹੀ ਆਸ ਹੁੰਦੀ ਹੈ, ਇੱਕੋ ਹੀ ਮਨਸ਼ਾ ਹੁੰਦੀ ਹੈ ਕਿ ਜਦੋਂ ਮੈਂ ਸਵਾਸ ਤਿਆਗਾਂ ਤਾਂ ਮੈਂ ਆਪਣੀ ਮਾਤ ਭੂਮੀ ਤੇ ਹੋਵਾਂ। ਤੇ ਇਹਦੋਂ ਵੱਧ ਪਵਿੱਤਰ ਸਥਾਨ, ਮੁਕੱਦਸ ਸਥਾਨ ਕਿਸੇ ਸਿੰਘ ਦੇ ਸਰੀਰ ਛੱਡਣ ਲਈ ਕੋਈ ਹੋ ਨਹੀਂ ਸਕਦਾ। ਮੈਂ ਭਾਗਾਂ ਵਾਲਾ ਮਹਾਂਪੁਰਸ਼ੋ, ਮੇਰੀ ਨਿਭ ਗਈ, ਹੁਣ ਤੁਸੀਂ ਕਿਰਪਾ ਕਰਿਓ। ਬੜੀ ਚੜ੍ਹਦੀ ਕਲਾ ਨਾਲ ਸਿੰਘ ਮੋਰਚਿਆਂ ਦੇ ਵਿੱਚ ਲੜਾਈਆਂ ਲੜ ਰਹੇ, ਆਸ ਤੋਂ ਵੱਧ ਕੇ ਸਿੰਘਾਂ ਨੇ ਬਹਾਦਰੀ ਦਾ ਸਬੂਤ ਪੇਸ਼ ਕੀਤਾ ਔਰ ਜਨਰਲ ਸ਼ਬੇਗ ਸਿੰਘ ਨੇ ਫਤਿਹ ਬੁਲਾ ਕੇ ਆਪਣੇ ਸਵਾਸ ਭੋਰੇ ਵਿੱਚ ਮਹਾਂਪੁਰਸ਼ਾਂ ਦੇ ਗੋਦੀ ਦੇ ਵਿੱਚ ਤਿਆਗ ਦਿੱਤੇ।